ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਸਾਰੇ ਭਰਾ ਹੱਸਦੇ ਵਸਦੇ ਰਹਿਣ ਤੇ ਸਾਰੇ ਭਰਾਵਾਂ ਵਾਸਤੇ ਦੀਵਾਲੀ ਖੁਸ਼ੀਆਂ ਭਰੀ ਜਾਵੇ। ਤੇ ਬਈ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਦੇਸੀ ਭਸਮਾਂ ਵਾਲੀ ਗੋਲੀ ਤੇ ਨਾਲ ਚੁਤਾਲੀ ਪੰਤਾਲੀ ਟੈਂਪਰੇਚਰ ਵਾਲਾ ਪਾਣੀ। ਪਾਣੀ ਆਪਾਂ ਪਹਿਲਾਂ ਦੋ ਤਿੰਨ ਵਾਰੀ ਦੱਸ ਚੁੱਕੇ ਹਾਂ ਤੇ ਇਹ ਪਾਣੀ ਨਾਲ ਹੀ ਗੋਲੀ ਇਸੇ ਪਾਣੀ ਨਾਲ ਹੀ ਬਈ ਲੱਗਣੀ ਆ ਤੇ ਬਾਕੀ ਕੋਈ ਚੱਕਰ ਨਹੀਂ, ਬਲੇ ਗੋਲੀ ਆਪਾਂ ਹੋਰਾਂ ਪਾਣੀਆਂ ਨਾਲ ਵੀ ਲਾ ਸਕਦੇ ਹਾਂ। ਚੁਤਾਲੀ ਤੋਂ ਤੋਂ ਸੋਰੀ ਚੌਂਤੀ ਟੈਂਪਰੇਚਰ ਤੋਂ ਲੈ ਕੇ ਚੁਤਾਲੀ ਪੰਤਾਲੀ ਟੈਂਪਰੇਚਰ ਤੱਕ ਵੀ ਆਪਾਂ ਗੋਲੀ ਲਾ ਸਕਦੇ ਹਾਂ, ਠੀਕ ਆ ਬਾਈ। ਦੇਸੀ ਭਸਮਾਂ ਵਾਲੀ ਗੋਲੀ ਜਿਹੜੀ ਹੋਊਗੀ, ਕੋਈ ਉਹਦੇ ਵਿੱਚ ਨਸ਼ਾ ਨਹੀਂ ਹੋਊਗਾ, ਸਾਰੀਆਂ ਚੀਜ਼ਾਂ ਐਨਰਜੀ ਵਾਲੀਆਂ, ਤਾਕਤ ਵਾਲੀਆਂ ਤੇ ਠੰਡ ਵਾਲੀਆਂ ਹੋਣਗੀਆਂ, ਠੀਕ ਆ ਬਈ। ਤੇ ਸੱਤ ਤੋਂ ਸੱਤ ਵਾਲੀ ਬਾਜੀ ਦੇ ਵਿੱਚ ਵੀ ਲਾ ਸਕਦੇ ਹਾਂ ਤੇ ਲੋਆਂ ਵਾਲੀ ਬਾਜੀ ਦੇ ਵਿੱਚ ਤਾਂ ਆਪਾਂ ਲਾਉਣੀ ਲਾਉਣੀ ਆ, ਜਿੱਥੇ ਬਾਜੀ ਤਿੰਨ ਸਾਢੇ ਤਿੰਨ ਵਜੇ ਨਿਬੜਨੀ ਆ, ਉੱਥੇ ਤਾਂ ਇੱਕ ਗੋਲੀ ਜ਼ਰੂਰ ਲਾਉਣੀ ਲਾਉਣੀ ਆ। ਤੇ ਆਪਾਂ ਸੱਤ ਤੋਂ ਸੱਤ ਵਾਲੀ ਬਾਜੀ ਦੇ ਵਿੱਚ ਵੀ ਲਾ ਸਕਦੇ ਹਾਂ ਪਹਿਲੀਆਂ ਬਾਜੀਆਂ ਦੇ ਵਿੱਚ, ਜਿੱਥੋਂ ਆਪਾਂ ਕਣਕ ਕੁਣਕ ਵੱਢ ਕੇ ਵਿਸਾਖ ਦੇ ਵਿੱਚ ਸ਼ੁਰੂ ਕਰਦੇ ਹਾਂ ਬਾਜੀਆਂ। ਤੇ ਆਓ ਫਿਰ ਬਾਈ ਤੁਹਾਨੂੰ ਮੈਂ ਦੱਸਦਾ ਕਿਵੇਂ ਬਣਾਉਣੀ ਆ ਗੋਲੀ ਦੇਸੀ ਭਸਮਾਂ ਵਾਲੀ ਤੇ ਨਾਲ ਦੱਸਾਂਗੇ ਤੁਹਾਨੂੰ ਆਪਾਂ ਪਾਣੀ। ਤੇ ਵੀਡੀਓ ਕਰ ਦਿਓ ਸ਼ੇਅਰ ਮੇਰਾ ਭਰਾ। ਤੇ ਕਈ ਭਰਾਵਾਂ ਨੇ ਕਮੈਂਟ ਕੀਤੇ ਸੀ ਵੀ ਐਵੇਂ ਮਾਰੀ ਜਾਂਦਾ, ਠੀਕ ਆ ਬਾਈ। ਤੇ ਚਲੋ ਵੀਡੀਓ ਸ਼ੇਅਰ ਕਰ ਦਿਓ, ਉਸ ਭਰਾ ਦਾ ਵੀ ਭਲਾ ਹੋ ਜੇ। ਉਹ ਆਪਾਂ ਕਹਿੰਦੇ ਉਸ ਭਰਾ ਉਹ ਭਰਾ ਵੀ ਇਹ ਆਪਣਾ ਇਹ ਨੁਕਤਾ ਵਰਤੇ ਤੇ ਉਸ ਭਰਾ ਨੂੰ ਇਹ ਚੀਜ਼ ਦਾ ਅਹਿਸਾਸ ਹੋ ਜੇ ਵੀ ਬਾਈ ਐਵੇਂ ਨਹੀਂ ਸੀ ਮਾਰਦਾ, ਬਾਈ ਸੱਚ ਬੋਲਦਾ ਸੀ, ਠੀਕ ਆ। ਤੇ ਆਪਾਂ ਚਾਹੁੰਦੇ ਹਾਂ ਸਾਰੇ ਭਰਾਵਾਂ ਦਾ ਭਲਾ ਹੋਵੇ ਯਾਰ ਵੀਰੇ, ਹਰ ਇੱਕ ਵੀਰ ਦਾ ਭਲਾ ਹੋਵੇ, ਹਰ ਇੱਕ ਵੀਰ ਦੇ ਕਬੂਤਰ ਉੱਡਣ, ਦਿਹਾੜੀਦਾਰ ਵੀਰਾਂ ਦੇ ਵੀ ਕਬੂਤਰ ਉੱਡਣ, ਜਿਹੜੇ ਦਿਹਾੜੀਆਂ ਕਰਕੇ ਆਪਦਾ ਪਰਿਵਾਰ ਪਾਲਦੇ ਤੇ ਕਬੂਤਰ ਵੀ ਉਡਾਉਂਦੇ, ਕਬੂਤਰ ਵੀ ਪਾਲਦੇ ਤੇ ਬਾਜ਼ੀਆਂ ਛੱਡਣ ਦਾ ਸ਼ੌਂਕ ਵੀ ਰੱਖਦੇ ਆ। ਤੇ ਵੀਡੀਓ ਭਰਾ ਬਣ ਕੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਇੱਧਰ ਚੋਬਰਾਂ ਨੇ ਕੱਢ ਲਏ ਆ ਬੱਚੇ। ਇਹ ਕਬੂਤਰੀ ਨੂੰ ਆਪਾਂ ਵੀਰੇ ਕੱਲ੍ਹ ਵੀਡੀਓ ਪਾਈ ਸੀ, ਦਿੱਤੀ ਸੀ ਗੋਲੀ, ਸੁੱਕ ਗਈ ਸੀ, ਸੋਕਾ ਪੈ ਗਿਆ ਸੀ। ਹੁਣ ਕਬੂਤਰੀ ਆਪਾਂ ਅੱਧਾ ਹਿੱਸਾ ਚੌ ਚੌਥਾ ਹਿੱਸਾ ਗੋਲੀ ਦਾ ਦਿੱਤਾ ਤੇ ਕਬੂਤਰੀ ਪੂਰੀ ਵਧੀਆ ਹੋ ਗਈ, ਤੰਦਰੁਸਤ ਹੋ ਗਈ ਤੇ ਬੱਚਿਆਂ ਦੇ ਉੱਤੇ ਬੈਠੀ ਆ। ਤੇ ਬਾਕੀ ਇੱਧਰ ਮੌਜੀ ਕਬੂਤਰੀ ਨੇ ਵੀ ਕੱਢ ਲਏ ਆਪਣੇ ਬੱਚੇ, ਕਰਮਾਂ ਵਾਲੀ ਨੇ ਦੋ। ਇਹ ਵੀ ਕਬੂਤਰੀ ਬਹੁਤ ਚੰਗੀ ਆ ਬਈ। ਤੇ ਬਾਕੀ ਇੱਧਰ ਭੈਣ ਭਰਾ ਜੋ ਆਂਡੇ ਰੱਖੀ ਬੈਠਾ। ਤੇ ਕਬੂਤਰਾਂ ਦੇ ਕਰ ਲਿਆ ਤੁਸੀਂ ਸ਼ੌਂਕ। ਤੁਹਾਨੂੰ ਤੁਹਾਨੂੰ ਬਸ ਦੱਸਦੇ ਹਾਂ ਗੋਲੀ, ਚੱਕ ਲਓ ਕਾਪੀ ਪੈਨ। ਸਭ ਤੋਂ ਪਹਿਲਾਂ ਬਈ ਆਪਾਂ ਜਾਣਾ ਪੰਸਾਰੀ ਵਾਲੀ ਦੁਕਾਨ ਤੇ, ਠੀਕ ਆ ਵੀਰੇ। ਤੇ ਵੀਰੇ ਉਹ ਕਬੂਤਰ ਆਪਾਂ ਕਹੇ ਯਾਰ ਦੋਸਤ ਮੁੰਡੇ ਤੋਂ ਲਿਆਂਦਾ, ਬਾਹਲਾ ਚੰਗਾ ਕਬੂਤਰ ਆ, ਬਾਜ਼ੀਆਂ ਜਿੱਤਿਆ ਦੋ ਤਿੰਨ। ਤੇ ਆਪਾਂ ਆਪਣੀ ਆਹ ਪੱਠੀ ਨਾਲ ਲਾਇਆ ਜਿਹੜੀ ਪੰਜ ਤੋਂ ਪੰਜ ਵਜੇ ਤੱਕ ਉੱਡੀ ਆ, ਆ ਸੌਰੀ ਸੱਤ ਤੋਂ ਪੰਜ ਵਜੇ ਤੱਕ ਉੱਡੀ ਆ ਪੱਠੀ। ਤੇ ਆਪਾਂ ਇਹ ਕਬੂਤਰ ਨੂੰ ਇਹ ਪੱਠੀ ਨਾਲ ਲਾਤਾ। ਤੇ ਬਈ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਦੇਸੀ ਭਸਮਾਂ ਵਾਲੀ ਗੋਲੀ, ਠੀਕ ਆ ਬਈ। ਤੇ ਗੋਲੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲੈਣੀ ਵੀਰੇ ਇੱਕ ਡੱਬੀ ਪੰਸਾਰੀ ਦੁਕਾਨ ਤੇ ਜਾ ਕੇ ਚਾਂਦੀ ਭਸਮ ਦੀ।
ਤੇ ਫਿਰ ਇੱਕ ਡੱਬੀ ਲੈਣੀ ਆ ਬਈ ਆਪਾਂ ਸੋਨਾ ਭਸਮ ਦੀ, ਠੀਕ ਆ ਬਈ। ਤੇ ਇੱਕ ਡੱਬੀ ਲੈਣੀ ਆਪਾਂ ਖਮੀਰੇ ਦੀ। ਤਿੰਨ ਡੱਬੀਆਂ ਹੋ ਗਈਆਂ। ਤੇ ਵੀਰੇ ਦਸ ਲੈਣੇ ਆਪਾਂ ਸੋਨੇ ਦੇ ਵਰਕ ਤੇ ਵੀਹ ਲੈਣੇ ਆਪਾਂ ਚਾਂਦੀ ਦੇ ਵਰਕ। ਤੇ ਤਿੰਨਾਂ ਡੱਬੀਆਂ ਦੇ ਵਿੱਚੋਂ ਆਪਾਂ ਇੱਕ ਇੱਕ ਚਮਚਾ ਕੱਢ ਲੈਣਾ, ਠੀਕ ਆ ਵੀਰੇ, ਸੋਨਾ ਭਸਮ ਦਾ, ਚਾਂਦੀ ਭਸਮ ਦਾ ਤੇ ਖਮੀਰੇ ਦਾ। ਤੇ ਉਹ ਪਾ ਲੈਣਾ ਇੱਕ ਭਾਂਡੇ ਦੇ ਵਿੱਚ, ਤੇ ਉਹਦੇ ਵਿੱਚ ਆਪਾਂ ਪਾ ਦੇਣੇ ਦਸ ਵਰਕ ਸੋਨੇ ਦੇ ਤੇ ਵੀਹ ਵਰਕ ਚਾਂਦੀ ਦੇ। ਤੇ ਉਹਨਾਂ ਨੂੰ ਆਪਾਂ ਕਰ ਦੇਣਾ ਚੰਗੀ ਤਰ੍ਹਾਂ ਮਿਕਸ, ਐਨ ਦੇਣਾ ਰਲਾ ਰਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਿਓ ਵੀਰੇ। ਤੇ ਉਸ ਤੋਂ ਬਾਅਦ ਆਪਾਂ ਪੰਸਾਰੀ ਵਾਲੀ ਦੁਕਾਨ ਤੋਂ ਲੈਣੇ ਆ ਦੋ ਤਿੰਨ ਗ੍ਰਾਮ ਛੋਟੀ ਇਲਾਇਚੀ ਦੇ ਵੀ, ਦੋ ਤਿੰਨ ਗ੍ਰਾਮ ਲੈ ਲਿਓ ਵੱਡੀ ਇਲਾਇਚੀ ਦੇ ਵੀ, ਜਾਂ ਦੋ ਗ੍ਰਾਮ ਲੈ ਲਿਓ ਜਾਂ ਤਿੰਨ ਗ੍ਰਾਮ ਲੈ ਲਿਓ। ਤੇ ਉਦੋਂ ਬਾਅਦ ਨਾਲ ਲੈ ਲਿਓ ਫਿ ਫਿੱਕੇ ਗੁਲਾਬੀ ਫੁੱਲ ਗੁਲਾਬ ਦੇ, ਗੁਲਾਬ ਦੇ ਫੁੱਲ ਫਿੱਕੇ ਗੁਲਾਬੀ, ਠੀਕ ਆ ਬਾਈ। ਤੇ ਆਹ ਪੱਠਾ ਬਾਈ ਹਜੇ ਉਡਾਇਆ ਨਹੀਂ, ਉਡਾਉਣਾ। ਤੇ ਫਿੱਕੇ ਗੁਲਾਬ ਦੇ ਫੁੱਲ ਲੈ ਲਿਓ। ਤੇ ਉਸ ਤੋਂ ਬਾਅਦ ਲੈ ਲਿਓ ਵੀਰੇ ਨਾਲ ਮਲੱਠੀ ਇੰਨੀ ਤਿੰਨ ਕੁ ਗ੍ਰਾਮ। ਤੇ ਫਿਰ ਵੀਰੇ ਇੱਕ ਗ੍ਰਾਮ ਲੈ ਲਿਓ ਨਾਲ ਦੂਜਾ ਜੰਗਲੀ ਪੁਦੀਨਾ। ਤੇ ਇਹਨਾਂ ਚੀਜ਼ਾਂ ਨੂੰ ਕਰ ਲਿਓ ਮਿਕਸ, ਪਾਊਡਰ ਬਣਵਾ ਲਿਓ। ਤੇ ਇਹਦੀਆਂ ਚਾਰ ਚੁੰਡੀਆਂ ਫੁੱਲ ਭਰ ਕੇ, ਇੱਕ ਤਾਂ ਚੁੰਡੇ ਹੁੰਦੇ ਉਹ ਨਹੀਂ ਵੀਰੇ, ਚੁੰਡੀਆਂ ਭਰ ਕੇ ਪਾ ਲਿਓ ਉਹਦੇ ਵਿੱਚ ਦੇਸੀ ਭਸਮਾਂ ਦੇ। ਤੇ ਉਸ ਤੋਂ ਬਾਅਦ ਵੀਰੇ ਜਾਣਾ ਆਪਾਂ ਮੈਡੀਕਲ 'ਤੇ। ਮੈਡੀਕਲ 'ਤੇ ਵੀਰੇ ਆਪਾਂ ਕੋਈ ਨਸ਼ੇ ਵਾਲੀ ਗੋਲੀ ਨਹੀਂ ਲੈਣੀ, ਕੋਈ ਕੁਛ ਨਹੀਂ ਲੈਣਾ, ਐਨਰਜੀ ਵਾਲੀਆਂ ਗੋਲੀਆਂ ਲੈਣੀਆਂ। ਇੱਕ ਪੱਤਾ ਲੈਣਾ ਬੈਟਰਾਸੋਨ ਦਾ, ਫਿਰ ਗੁਲਾਬੀ ਪ ਗੁਲਾਬੀ ਗੋਲੀਆਂ ਹੁਣ ਉਹਦੇ ਵਿੱਚ ਗੁਲਾਬੀ ਕਹਿ ਕੇ ਲੈਣੀਆਂ। ਤੇ ਦਸ ਗੋਲੀਆਂ ਲੈ ਕੇ ਆਉਣੀਆਂ ਆਪਾਂ ਸੀ ਪੀ ਐਮ ਦੀਆਂ, ਉਹ ਖੁੱਲ੍ਹੀਆਂ ਮਿਲਣੀਆਂ, ਪੱਤਾ ਨਹੀਂ ਮਿਲਣਾ ਵੀਰੇ। ਬੈਟਰਾਸੋਨ ਦਾ ਪੱਤਾ ਅਤੇ ਦਸ ਗੋਲੀਆਂ ਸੀ ਪੀ ਐਮ ਦੀਆਂ, ਸੀ ਪੀ ਐਮ ਦੀਆਂ ਸੀ ਪੀ ਐਮ ਦੀਆਂ ਗੋਲੀਆਂ ਛੇ ਆਪਾਂ ਲੈਣੀਆਂ, ਕੁੱਟ ਪਾਊਡਰ ਬਣਾ ਲੈਣਾ, ਵਿੱਚ ਗੋਲੀਆਂ ਪਾਉਣੀਆਂ ਆਪਾਂ ਚਾਰ ਬੈਟਰਾਸੋਨ ਦੀਆਂ। ਇਹਨਾਂ ਸਾਰੀਆਂ ਗੋਲੀਆਂ ਦਾ ਪਾਊਡਰ ਬਣਾ ਕੇ ਚੰਗੀ ਤਰ੍ਹਾਂ ਅਤੇ ਆਪਾਂ ਉਹਨਾਂ ਵਿੱਚ ਪਾ ਦੇਣਾ ਵੀਰੇ ਦੇਸੀ ਭਸਮਾਂ ਦੇ ਵਿੱਚ। ਅਤੇ ਜਿਹੜੇ ਆਪਾਂ ਤੁਹਾਨੂੰ ਸਮਾਨ ਪੀਸਣ ਨੂੰ ਦੱਸਿਆ ਸੀਗਾ, ਅਤੇ ਉਹ ਸਾਰਾ ਵਿੱਚ ਉਹਦੇ ਪਾ ਕੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਮਿਕਸ ਕਰਕੇ ਐਨ ਚੰਗੀ ਤਰ੍ਹਾਂ ਰਲਾ ਕੇ ਅਤੇ ਇਹਨਾਂ ਦੀਆਂ ਵੱਟ ਲੈਣੀਆਂ ਆਪਾਂ ਗੋਲੀਆਂ ਛੋਲੇ ਦੇ ਦਾਣੇ ਏਡੇ ਏਡੀਆਂ, ਜਿਹੜੇ ਏਡੇ ਬਈ ਛੋਲੇ ਦੇ ਦਾਣੇ ਹੁੰਦੇ ਆ। ਅਤੇ ਖੁੱਡਾ ਵੀ ਬਈ ਆਪਣਾ ਸਾਫ਼ ਕਰਨ ਵਾਲਾ, ਹੁਣ ਦਸ ਪੰਦਰਾਂ ਦਿਨ ਹੋ ਗਏ ਖੁੱਡੇ ਵੀ ਕਰਦੇ ਆਪਾਂ ਸਾਫ਼। ਅਤੇ ਛੋਲੇ ਦੇ ਦਾਣੇ ਦੀਆਂ ਵੱਟ ਲੈਣੀਆਂ ਆਪਾਂ ਗੋਲੀਆਂ, ਜੋ ਦੋ ਵੱਟੀਆਂ ਗਈਆਂ ਠੀਕ ਆ, ਅਤੇ ਜੇ ਨਾ ਵੱਟੀਆਂ ਗਈਆਂ ਹੋਈਆਂ ਵੀਰੇ, ਥੋੜ੍ਹੀਆਂ ਢਿੱਲੀਆਂ ਹੋਈਆਂ ਮਹਿਸੂਸ ਹੋਇਆ ਤੁਹਾਨੂੰ ਵੀ ਨਹੀਂ ਵੱਟੀਆਂ ਜਾਂਦੀਆਂ, ਹੱਥ ਨੂੰ ਚੁੰਬੜਦੀਆਂ, ਤਾਂ ਵੀਰੇ ਫਰਿੱਜ 'ਚ ਰੱਖ ਦਿਓ ਚਾਰ ਪੰਜ ਘੰਟੇ ਜਾਂ ਇੱਕ ਦਿਨ, ਤਾਂ ਉਹਨੂੰ ਆਕੜ ਜੂਗਾ, ਫੇਰ ਗੋਲੀਆਂ ਲਿਓ ਵੱਟ। ਅਤੇ ਇਹਦਾ ਬਣ ਗਈ ਆਪਣੀ ਦੇਸੀ ਭਸਮਾਂ ਵਾਲੀ ਗੋਲੀ। ਅਤੇ ਇਹਦਾ ਤੁਹਾਨੂੰ ਕੰਮ ਦੱਸਦਾ ਕੀ ਆ, ਜਿਹੜੀਆਂ ਹੈਗੀਆਂ ਭਸਮਾਂ, ਉਹਨਾਂ ਨੇ ਦੇਣੀ ਆ ਕਬੂਤਰ ਨੂੰ ਤਾਕਤ, ਕਬੂਤਰ ਨੂੰ ਥਕਾਨ ਮਹਿਸੂਸ ਨਹੀਂ ਹੁੰਦੀ, ਪੂਰੀ ਤਾਕਤ ਦੇਣੀ ਆ ਵੀ ਕਬੂਤਰ ਫੁੱਲ ਜ਼ੋਰ ਮਾਰੂ। ਅਤੇ ਜਿਹੜੀਆਂ ਹੈਗੀਆਂ ਦੂਜੇ ਛੋਟੀ ਇਲਾਇਚੀ ਵੀ, ਵੱਡੀ ਇਲਾਇਚੀ ਵੀ ਅਤੇ ਪੁਦੀਨਾ, ਜੰਗਲੀ ਪੁਦੀਨਾ, ਇਹਨਾਂ ਨੇ ਆਉਣ ਨਹੀਂ ਦੇਣੀ ਕਬੂਤਰ ਦੇ ਵਿੱਚ ਬਈ ਗਰਮੀ। ਕਬੂਤਰ ਫੁੱਲ ਉੱਡੂਗਾ ਐਨ, ਕਬੂਤਰ ਗਰਮੀ ਮਹਿਸੂਸ ਕਰੂਗਾ ਹੀ ਨਹੀਂ, ਠੀਕ ਆ ਵੀਰੇ। ਕਬੂਤਰ ਗਰਮ ਹੋਣ ਦੇਣਾ ਹੀ ਨਹੀਂ, ਹੀਟ 'ਚ ਆਉਣ ਦੇਣਾ ਹੀ ਨਹੀਂ ਉਹਨੇ ਕਬੂਤਰ ਨੂੰ, ਗਰਮੀ ਮਹਿਸੂਸ ਹੋਣ ਦੇਣੀ ਨਹੀਂ। ਅਤੇ ਜਿਹੜੀਆਂ ਹੈਗੀਆਂ ਗੋਲੀਆਂ, ਬੈਟਰਾਸੌਨ ਤੇ ਸੀ ਪੀ ਐਮ, ਇਹਨਾਂ ਨੇ ਵੀਰੇ ਕਬੂਤਰ ਨੂੰ ਫੁੱਲ ਐਨਰਜੀ ਦੇਣੀ ਆ, ਪੂਰੀ ਐਨਰਜੀ, ਕਬੂਤਰ ਫੁੱਲ ਉੱਡੇ ਬੰਦ ਖੜ੍ਹ ਕੇ, ਵੀ ਕਬੂਤਰ ਥਕਾਵਟ ਮਹਿਸੂਸ ਨਾ ਕਰੇ। ਠੀਕ ਆ ਵੀਰੇ, ਇਹ ਤਾਂ ਹੋ ਗਈ ਗੋਲੀ। ਤੇ ਹੁਣ ਵੀਡੀਓ ਥੋੜ੍ਹੀ ਜਿਹੀ ਹੋਊਗੀ ਬਈ ਲੰਮੀ, ਤੁਹਾਨੂੰ ਮੈਂ ਤੁਹਾਨੂੰ ਦੱਸਦਾ ਤੁਸੀਂ ਪਾਣੀ ਕਿਹੜਾ ਲਾਉਣਾ ਨਾਲ। ਪਾਣੀ ਮੇਰਾ ਵੀਰੇ ਪਹਿਲਾਂ ਇੱਥੇ ਖੁੱਡੇ 'ਚ ਰੱਖਿਆ ਸੀ, ਖਰਾਬ ਹੋ ਗਿਆ, ਤੇ ਚਲੋ ਹੁਣ ਮੈਂ ਫੋਨ ਦੇ ਵਿੱਚ ਕੀਤਾ ਸੈਂਡ, ਤੇ ਤੁਹਾਨੂੰ ਮੈਂ ਦਿੰਦਾ ਕੱਢ ਕੇ ਪਾਣੀ। ਆਹ ਲਓ ਬਈ, ਆ ਗਿਆ ਪਾਣੀ। ਤੇ ਪਾਣੀ ਮੈਂ ਤੁਹਾਨੂੰ ਦੱਸਦਾ ਵੀ ਕੀ ਕੀ ਲੈਣਾ। ਪਹਿਲੇ ਨੰਬਰ 'ਤੇ ਹੈਗਾ ਬਈ ਬ੍ਰਹਮ ਸੁਰਖ ਪੰਜ ਗ੍ਰਾਮ, ਠੀਕ ਆ ਬਈ। ਤੇ ਦੂਜੇ ਨੰਬਰ 'ਤੇ ਹੈਗਾ ਵੀਰੇ, ਥੋੜ੍ਹੀ ਡਿਸਪਲੇ ਵਧਾ ਲਈਏ। ਪਹਿਲੇ ਨੰਬਰ 'ਤੇ ਬ੍ਰਹਮ ਸੁਰਖ ਪੰਜ ਗ੍ਰਾਮ, ਦੂਜੇ ਨੰਬਰ 'ਤੇ ਹੈਗਾ ਵੀਰੇ ਬ੍ਰਹਮ ਸਫੇਦ ਇੱਕ ਤੋਲਾ, ਤੀਜੇ ਨੰਬਰ 'ਤੇ ਹੈਗਾ ਵੀਰੇ ਆਕਾਸ਼ਨੀ ਦੇ ਬੀਜ ਤਿੰਨ ਗ੍ਰਾਮ, ਚੌਥੇ ਨੰਬਰ 'ਤੇ ਹੈਗਾ ਕੁਲਫੇ ਦੇ ਬੀਜ ਤਿੰਨ ਗ੍ਰਾਮ, ਪੰਜਵੇਂ ਨੰਬਰ 'ਤੇ ਹੈਗਾ ਕੁਲਸ ਕਦੂਸ ਅੱਧਾ ਤੋਲਾ, ਛੇਵੇਂ ਨੰਬਰ 'ਤੇ ਹੈਗੀ ਮਲੱਠੀ ਇੱਕ ਤੋਲਾ, ਅਤੇ ਸੱਤਵੇਂ ਨੰਬਰ 'ਤੇ ਹੈਗਾ ਜੰਗਲੀ ਪੁਦੀਨਾ ਅੱਧਾ ਤੋਲਾ, ਅੱਠਵੇਂ ਨੰਬਰ 'ਤੇ ਹੈਗਾ ਪਿਪਲਾ ਮਿੰਟ ਇੱਕ ਰੱਤੀ, ਨੌਵੇਂ ਨੰਬਰ 'ਤੇ ਹੈਗਾ ਤਵਾਸੀਰ ਚਿੱਟੀ ਇੱਕ ਤੋਲਾ, ਦਸਵੇਂ ਨੰਬਰ 'ਤੇ ਹੈਗਾ ਹੀ ਹਰੀ ਇਲਾਇਚੀ ਦੇ ਬੀਜ ਡੇਢ ਤੋਲਾ, ਅਤੇ ਗਿਆਰ੍ਹਵੇਂ ਨੰਬਰ 'ਤੇ ਹੈਗਾ ਵੀਰੇ ਫਲਸਾ ਦੇ ਸੁੱਕੇ ਬੀਜ, ਫਲਸਾ ਦੇ ਸੁੱਕੇ ਬੀਜ ਇੱਕ ਤੋਲਾ, ਬਾਰ੍ਹਵੇਂ ਨੰਬਰ ਹੈ ਖਾਸ ਦੀ ਜੜ੍ਹ ਇੱਕ ਤੋਲਾ, ਅਤੇ ਤੇਰ੍ਹਵੇਂ ਨੰਬਰ 'ਤੇ ਹੈਗਾ ਇਸਬਗੋਲ ਭੂਸੀ ਸੱਤ ਇੱਕ ਤੋਲਾ। ਵੀਰੇ ਇਹਨਾਂ ਚੀਜ਼ਾਂ ਦਾ ਤੁਸੀਂ ਬਣਾ ਲੈਣਾ ਜਮ੍ਹਾਂ ਪਾਊਡਰ, ਘਰੇ ਬਣਾਉਣਾ ਵੀਰੇ, ਪੰਸਾਰੀ ਦੁਕਾਨ ਤੋਂ ਨਹੀਂ ਬਣਾ ਕੇ ਲਿਆਉਣਾ। ਇਹ ਘਰੇ ਲਿਆ ਕੇ ਕੁੱਟਣਾ, ਕੁੱਟ ਕੇ ਵੀਰੇ ਘੰਟਾ ਲਾਓ, ਅੱਧਾ ਘੰਟਾ ਲਾਓ, ਡੇਢ ਘੰਟਾ ਲਾਓ, ਐਨ ਚੰਗੀ ਤਰ੍ਹਾਂ ਕੁੱਟ ਕੁੱਟ ਰਲਾ ਲਿਓ। ਜਿੰਨਾ ਕੁੱਟ ਕੇ ਰਲਾਉਂਗੇ ਉਨਾ ਵਧੀਆ ਹੀ ਆ। ਕੁੱਟ ਕੇ ਪਾਊਡਰ ਬਣਾ ਕੇ ਕੱਪੜ ਛਾਣ ਕਰਕੇ ਅਤੇ ਇਹਨੂੰ ਰੱਖ ਲਿਓ ਕਿਸੇ ਕੱਚ ਦੀ ਗਲਾਸੀ ਦੇ ਵਿੱਚ ਪਾ ਕੇ ਬਈ। ਕੱਚ ਦੀ ਗਲਾਸੀ ਦੇ ਵਿੱਚ ਰੱਖਣਾ, ਕੱਚ ਦੇ ਭਾਂਡੇ ਵਿੱਚ ਰੱਖਣਾ, ਉੱਤੇ ਜਿਹਤੇ ਢੱਕਣ ਲੱਗ ਜੇ, ਠੀਕ ਆ ਬਈ। ਤੇ ਉਦੋਂ ਬਾਅਦ ਮੈਂ ਤੁਹਾਨੂੰ ਦੱਸਦਾ ਭਸਮਾਂ। ਭਸਮਾਂ ਹੈਗੀਆਂ ਵੀਰੇ ਕੁਸਤਾ ਕਲੀ ਇੱਕ ਰੱਤੀ, ਠੀਕ ਆ ਬਈ, ਕੁਸਤਾ ਫਲਾਦ ਇੱਕ ਰੱਤੀ, ਜਵਾਰ ਮੋਹਰਾ ਅੱਧਾ ਰੱਤੀ, ਅਤੇ ਕੁਸਤਾ ਅਨਾਰ ਅੱਧਾ ਰੱਤੀ, ਅਤੇ ਕੁਸਤਾ ਗੁਰਨਾਰ ਇੱਕ ਰੱਤੀ। ਇਹ ਭਸਮਾਂ ਤੁਸੀਂ ਲਿਆ ਕੇ ਉਸੇ ਪਾ ਇਹ ਵੀ ਭਸਮਾਂ ਪਾਣੀ ਦੇ ਵਿੱਚ ਦੇਣੀਆਂ ਤੁਸੀਂ ਰਲਾ, ਠੀਕ ਆ ਬਈ। ਇਹਨਾਂ ਭਸਮਾਂ ਨੂੰ ਰਲਾ ਕੇ ਅਤੇ ਉਹਨਾਂ ਪਾਣੀ ਦੇ ਵਿੱਚ ਹੀ ਰਲਾ ਦੇਣਾ, ਬਾਅਦ 'ਚੋਂ ਐਨ ਮਿਕਸ ਕਰ ਦੇਣੀ ਆ ਵੀ ਪਾਣੀ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਪਾਣੀ ਦੇ ਵਿੱਚ ਰਲਾ ਦੇਣੀਆਂ। ਉਸ ਤੋਂ ਬਾਅਦ ਵੀਰੇ ਆਪਾਂ ਲੈ ਕੇ ਆਉਣਾ ਦੋ ਤੇਲ, ਰੂਹ ਕੇਵੜਾ ਦੋ ਬੂੰਦਾਂ, ਇਹ ਤੇਲ ਲੈ ਕੇ ਆਉਣੇ ਵੀਰੇ ਆਪਾਂ। ਇਹ ਰੂਹ ਕੇਵੜੇ ਦੀ ਸ਼ੀਸ਼ੀ ਮਿਲ ਜੂਗੀ ਅਤੇ ਚਮੇਲੀ ਦੇ ਤੇਲ ਦੀ ਵੀ ਸ਼ੀਸ਼ੀ ਮਿਲ ਜੂਗੀ।
ਠੀਕ ਆ ਬਾਈ। ਤੇ ਆਪਾਂ ਉਦੋਂ ਬਾਅਦ ਪਾਣੀ ਦੇ ਵਿੱਚ ਪਾਉਣੀ ਕਿਵੇਂ ਆ, ਬੂੰਦਾਂ ਵੀ ਆਪਾਂ ਸ਼ੀਸ਼ੀ ਮਿਲੂਗੀ ਤੇ ਚਮੇਲੀ ਦੇ ਤੇਲ ਦੀ ਵੀ ਸ਼ੀਸ਼ੀ ਮਿਲੂਗੀ। ਤੇ ਆਪਾਂ ਪਾਉਣੇ ਆ ਦੱਸਾਂ ਕਾਹਦੇ 'ਚ ਬਈ, ਜਦੋਂ ਆਪਾਂ ਪਤਾ ਵੀ ਲੋਆਂ ਵਾਲਾ ਪਾਣੀ ਆਪਾਂ ਭਿਉਣਾ, ਬਾਜ਼ੀਆਂ ਸ਼ੁਰੂ ਹੋ ਗਈਆਂ, ਸ਼ਾਮ ਨੂੰ ਪੰਜ ਵਜੇ ਇੱਕ ਕੁੱਜਾ ਲੈ ਲੈਣਾ ਜਾਂ ਪਾਣੀ ਦਾ ਇੱਕ ਕਿੱਲੋ ਦਾ, ਇੱਕ ਲੀਟਰ ਵਾਲਾ, ਉਹ ਭਰ ਕੇ ਤੇ ਉਹਦੇ ਵਿੱਚ ਵੀਰੇ ਇੱਕ ਚੁੰਡਾ ਐਡਾ, ਇੱਕ ਤਾਂ ਦੂਜੀ ਹੁੰਦੀ ਨਾ ਚੁੰਡੀ ਹੁੰਦੀ ਐ, ਇੱਕ ਚੁੰਡਾ ਐ ਭਰ ਕੇ ਉਹ ਪਾਣੀ ਦੇ ਵਿੱਚ ਦੇਣਾ ਤੁਸੀਂ ਪਾ, ਤੇ ਪਾਣੀ ਨੂੰ ਚਾਰੇ ਪਾਸੋਂ ਕੱਪੜੇ ਨਾਲ ਢੱਕ ਕੇ ਉੱਤੇ ਚੱਪਣ ਰੱਖ ਕੇ ਤੇ ਉਹਨੂੰ ਛਾਵੇਂ ਦੇਣਾ ਰੱਖ, ਤੇ ਵਿੱਚ ਦੋ ਬੂੰਦਾਂ ਪਾ ਦੇਣੀਆਂ ਤੁਸੀਂ ਚੰਬੇਲੀ ਦੇ ਤੇਲ ਦੀਆਂ, ਦੋ ਨਹੀਂ ਸੀ ਵੀਰੇ ਦੂਜੀਆਂ ਸੀ, ਇੱਕ ਮਿੰਟ ਫੋਨ ਨੂੰ ਲੋਕ ਲੱਗ ਗਿਆ। ਰੂਹ ਕੇਵੜੇ ਦੀਆਂ ਪਾ ਦੇਣੀਆਂ ਦੋ ਬੂੰਦਾਂ ਤੇਲ ਦੀਆਂ, ਠੀਕ ਆ ਵੀਰੇ, ਤੇ ਚੰਬੇਲੀ ਦੇ ਤੇਲ ਦੀਆਂ ਦੋ ਡਰੋਪ ਪਾ ਦੇਣੇ ਆ ਉਸੇ ਪਾਣੀ 'ਚ। ਤੇ ਉਦੋਂ ਬਾਅਦ ਪਾਣੀ ਨੂੰ ਢੱਕ ਕੇ ਛਾਵੇਂ ਦੇਣਾ ਆਪਾਂ ਰੱਖ, ਤੇ ਰਾਤ ਨੂੰ ਇੱਕ ਵਜੇ ਆਪਾਂ ਲਾਉਣਾ ਹੈ ਪਾਣੀ ਬਈ। ਰਾਤ ਨੂੰ ਇੱਕ ਵਜੇ ਬਾਈ ਆਪਾਂ ਇਹ ਲਾਉਣਾ ਪਾਣੀ, ਤੇ ਫਿਰ ਰਾਤ ਨੂੰ ਇੱਕ ਵਜੇ ਪਾਣੀ ਲਾਉਣਾ ਆਪਾਂ ਵੀਰੇ ਪੰਦਰਾਂ ਗ੍ਰਾਮ, ਸਿਰਫ ਪੰਦਰਾਂ ਐਮ ਐਲ, ਸੌਰੀ ਪੰਦਰਾਂ ਐਮ ਐਲ ਪਾਣੀ ਆਪਾਂ ਲਾਉਣਾ ਰਾਤ ਨੂੰ ਇੱਕ ਵਜੇ। ਤੇ ਉਦੋਂ ਬਾਅਦ ਇਹ ਪਾਣੀ ਲਾਉਣਾ ਵਾ ਬਾਜੀ ਤੋਂ ਅੱਧਾ ਘੰਟਾ ਪਹਿਲਾਂ, ਜਦੋਂ ਪਤਾ ਸੱਤ ਵਜੇ ਬਾਜੀ ਛੁੱਟਣੀ ਆ, ਸਾਢੇ ਛੇ ਵਜੇ ਘਰੋਂ ਪਾਣੀ ਤੁਸੀਂ ਦੇ ਕੇ ਕਬੂਤਰ ਨੂੰ ਪੰਦਰਾਂ ਐਮ ਐਲ 'ਤੇ ਜਾ ਵੜਨਾ। ਉੱਥੇ ਜਾ ਕੇ ਕਬੂਤਰ ਦਾ ਨਾਂ ਲਿਖਾ ਕੇ ਬਾਕੀ ਸਾਂਭ ਸੰਭਾਲ ਆਪਾਂ ਵੀਰੇ ਤੁਹਾਨੂੰ ਪਹਿਲਾਂ ਦੱਸੀ ਹੋਈ ਆ, ਆਲੂ ਬੁਖਾਰਾ ਕਦੋਂ ਲਾਉਣਾ ਤੇ ਸਰਸੌਂਤ ਕਦੋਂ ਲਾਉਣੀ ਆ, ਠੀਕ ਆ ਵੀਰੇ। ਤੇ ਇਹ ਪਾਣੀ ਤੁਹਾਨੂੰ ਆਪਾਂ ਦੱਸਤਾ ਕਿੰਨੇ ਵਜੇ ਲਾਉਣਾ, ਲੋਆਂ ਵਾਲਾ ਲਾਉਣਾ ਪਾਣੀ ਵੀਰੇ, ਇਹ ਲੋਆਂ 'ਚ ਲੱਗੂਗਾ ਪਾਣੀ। ਤੇ ਗੋਲੀ ਜਿਹੜੇ ਟਾਈਮ ਮਰਜ਼ੀ ਲਾ ਲਿਓ, ਗੋਲੀ ਦਾ ਕੋਈ ਚੱਕਰ ਨਹੀਂ, ਗੋਲੀ ਸੱਤ ਤੋਂ ਸੱਤ ਵਾਲੀ ਬਾਜੀ 'ਚ ਵੀ ਲਾ ਲਿਓ, ਲੋਆਂ ਵਾਲੀ 'ਚ ਤਾਂ ਲੱਗਣੀ ਲੱਗਣੀ ਹੈ। ਤੇ ਬਈ ਗੋਲੀ ਨੇ ਤਾਕਤ ਹੀ ਦੇਣੀ ਹੈ ਵੀਰੇ, ਗੋਲੀ ਫੁੱਲ ਐਨਰਜੀ ਦਊਗੀ। ਤੇ ਮੇਰਾ ਭਰਾ ਇਹ ਚੀਜ਼ਾਂ ਤੇ ਤੁਸੀਂ ਗੋਲੀ ਜਦੋਂ ਪਤਾ ਕਬੂਤਰ ਛੱਡਣ ਲੱਗੇ, ਕਬੂ ਗੋਲੀ ਏਡੀ ਕੁ ਲਪੇਟ ਕੇ ਆਟੇ 'ਚ ਦੇਣੀ, ਆਟੇ 'ਚ ਦੇ ਲਿਓ, ਚਾਹੇ ਮੋਮੀ ਕਾਗਜ਼ 'ਚ ਬੰਨ੍ਹ ਕੇ ਤੇ ਉਹਦੇ ਵਿੱਚ ਥੋੜ੍ਹਾ ਸੁਰਾਖ ਕੱਢ ਕੇ ਦੇਣਾ, ਉਹ 'ਚ ਦੇ ਲਿਓ। ਜੇ ਆਟੇ 'ਚ ਦਊਂਗੇ ਤਾਂ ਵਧੀਆ ਰਹੋਗੇ ਆਟੇ 'ਚ ਵੀਰੇ। ਮੋਮੀ ਕਾਗਜ਼ ਦੇ ਵਿੱਚ ਤਾਂ ਜੋ ਸੁਰਾਖ ਮਾਰਦਾ ਉਹ ਜਦੋਂ ਕਬੂਤਰ ਗਰਮ ਹੋ ਗਿਆ ਉੱਡਦਾ ਤੇ ਅੰਦਰੋਂ ਥੋੜ੍ਹੀ ਥੋੜ੍ਹੀ ਉਹ ਖੁਰਨ ਲੱਗ ਗਈ ਜਾਣੀ ਆ, ਚਲੋ ਹੈ ਨਾ, ਉਸੇ ਟਾਈਮ ਐਨਰਜੀ ਮਿਲਣ ਲੱਗ ਜਾਣੀ ਆ। ਤੇ ਜੇ ਦੇਵਾਂਗੇ ਆਪਾਂ ਆਟੇ 'ਚ ਲਪੇਟ ਕੇ, ਆਟੇ 'ਚ ਲਪੇਟ ਕੇ ਦੇਵਾਂਗੇ ਤੇ ਆਟਾ ਵੀਰੇ ਇੱਕ ਦੇ ਬਾਰਾਂ ਇੱਕ ਸਾਢੇ ਇੱਕ ਵਜੇ ਨੂੰ, ਸਾਢੇ ਬਾਰਾਂ ਇੱਕ ਵਜੇ ਨੂੰ ਆਟਾ ਜੋ ਖੁੱਲ੍ਹ ਦੇ ਵਿੱਚੋਂ ਗੋਲੀ ਨਿਕਲ ਆਊਗੀ ਬਈ। ਉਦੋਂ ਬਾਅਦ ਗੋਲੀ ਨੇ ਅਸਰ ਸ਼ੁਰੂ ਕਰਨਾ, ਉਹਨਾਂ ਟਾਈਮ ਦਾ ਕਬੂਤਰ ਉੱਡ ਹੀ ਲੈਂਦਾ ਇੱਕ ਡੇਢ ਦੋ ਵਜੇ ਤੱਕ। ਤੇ ਆਟੇ ਦੇ ਵਿੱਚ ਜੇ ਲਪੇਟ ਕੇ ਦੇਣੀ ਆਪਾਂ ਬਈ, ਤੇ ਗੋਲੀ ਆਟੇ ਦੇ ਵਿੱਚ ਲਪੇਟ ਕੇ ਤੇ ਤਵੇ ਦੇ ਉੱਤੇ ਆਪਾਂ ਆਟਾ ਭੁੰਨ ਲੈਣਾ, ਰਾਤ ਨੂੰ ਭੁੰਨ ਕੇ ਰੱਖ ਲਿਓ। ਭੁੰਨਣਾ ਇੰਨਾ ਬਈ ਬਾਹਲਾ ਜਿਹਾ ਤੇ ਕਾਲਾ ਨਹੀਂ ਕਰਨਾ ਵੀ ਜਮਾਂ ਕਾਲਾ ਕਰ ਦੇਣਾ, ਜਿੰਨੀ ਕੁ ਆਪਣੀ ਰੋਟੀ ਨੂੰ ਸੇਕ ਲੱਗਦਾ, ਜਿੰਨੀ ਕੁ ਰੋਟੀ ਲਾਲ ਜਿਹੀ ਹੁੰਦੀ ਆ, ਇੰਨਾ ਕੁ ਸਾਗ ਲਾਲ ਜਿਹਾ ਕਰ ਲੈਣਾ ਚਾਰੇ ਪਾਸਿਓਂ। ਤੇ ਬਸ ਵੀਰੇ ਕਬੂਤਰ ਤੁਹਾਡਾ ਨਜ਼ਾਰੇ ਲਊ, ਕਬੂਤਰ ਤੁਹਾਡਾ ਕਹੂਗਾ ਵੀ ਪਾਸੇ ਹੋ ਜਾ ਉਸਤਾਦ, ਅੱਜ ਬਾਣਾ, ਅੱਜ ਤਾਂ ਸਾਰਿਆਂ ਦੇ ਖੰਭ ਖਿਲਾਰ ਕੇ ਹੀ ਬਹੂੰਗਾ, ਸਾਰੇ ਬਹਾ ਕੇ ਹੀ ਬਹੂੰਗਾ। ਵੱਡੇ ਤੋਂ ਵੱਡੇ ਉਸਤਾਦਾਂ ਦੇ ਕਬੂਤਰਾਂ 'ਚ ਕਬੂਤਰ ਅੜ ਅੜ ਉੱਡੂਗਾ ਤੇ ਪੁੱਛਣਗੇ ਵੀ ਅੱਜ ਦਿੱਤਾ ਕੀ ਆ ਕਬੂਤਰ ਨੂੰ।
ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਨਵੀਂ ਵੀਡੀਓ ਆਸਾਨੀ ਨਾਲ ਪਹੁੰਚ ਸਕੇ। ਬਾਕੀ ਲੱਤਾਂ ਖਿੱਚਣ ਵਾਲੇ ਤੱਕ ਵੀਡੀਓ ਪਹੁੰਚਾ ਦਿਓ, ਲੱਤਾਂ ਖਿੱਚਣ ਵਾਲਿਆਂ ਦਾ ਵੀ ਫਾਇਦਾ ਹੋ ਜੇ। ਤੇ ਚਲੋ ਬਈ, ਮਿਲਦੇ ਹਾਂ ਜਲਦੀ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ।